ਲਿਖ ਲਓ, ਮੇਰਾ ਜਿਹੜਾ ਰਾਜਨੀਤਿਕ ਤਜਰਬਾ ਹੈ, ਮੈਂ ਕਿਹਾ ਸੀਗਾ ਕਿ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ ਜਾਊਗਾ ਚੋਣਾਂ ਤੋਂ। ਪਰ ਮੈਂ ਹੁਣ ਇਹ ਕਹਿ ਰਿਹਾ ਕਿ ਹਰਸਿਮਰਤ ਕੌਰ ਬਾਦਲ ਜੀ, ਮੇਰੇ ਸਤਿਕਾਰਯੋਗ ਭੈਣ ਜੀ, ਚੁਣਾਵ ਹਾਰ ਚੁੱਕੇ।
ਨਹੀਂ ਜਿੱਤਣਗੇ?
ਮੈਂ ਕਿਹਾ ਲਿਖ ਲਓ, ਆਪਾਂ ਮਿਲਾਂਗੇ ਚਾਰ ਜੂਨ, ਤੁਸੀਂ ਆਇਓ, ਨਾਲੇ ਮੈਂ ਤੁਹਾਨੂੰ ਲੱਡੂ ਖਵਾਉਂਗਾ, ਨਾਲੇ ਉਹਨਾਂ ਨਾਲ ਅਫਸੋਸ ਕਰੂੰਗਾ। ਮੈਂ ਕਿਹਾ ਮੇਰੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜ੍ਹਨਗੇ। ਕੀ ਮੇਰਾ ਹੱਕ ਬਣਦਾ ਕਿ ਅੱਜ ਮੈਂ ਪੰਜਾਬ ਦਾ ਪ੍ਰਧਾਨ ਹੋ ਕੇ ਆਪਦੀ ਧਰਮ ਪਤਨੀ ਵਾਸਤੇ ਟਿਕਟ ਮੰਗਾਂ?
ਲੋਕ ਮਿਲਣੀ ਤੋਂ ਐਂ ਲੱਗਦਾ ਸੀ ਕਿ ਬਠਿੰਡਾ ਇਸ ਵਾਰ ਸਾਂਭਿਆ ਜਾਵੇ, ਪਰ ਉਸ ਤੋਂ ਬਾਅਦ ਹੁਣ ਵਿਰੋਧੀ ਵੀ ਇਹ ਸਵਾਲ ਉਠਾਉਂਦੇ ਕਿ ਸਮਝੌਤਾ ਕਰਕੇ ਬਾਦਲਾਂ ਨਾਲ।
ਹਾਂ, ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੈ, ਚਰਚਾ ਦੇ ਵਿੱਚ ਰਾਜਾ ਵੜਿੰਗ ਹੀ ਹੈ, ਚਾਹੇ ਕੋਈ ਫੇਸਬੁੱਕੀਆ, ਚਾਹੇ ਕੋਈ ਕ੍ਰਿਮੀਨਲ ਬਣਿਆ ਨੇਤਾ, ਜਿਹੜੇ ਰਾਜੇ ਵੜਿੰਗ ਦੀ ਕੇਵਲ ਚਰਚਾ ਕਰਦੇ ਆ। ਜਿੱਦੇ ਮੇਰੇ ਤੋਂ ਕੋਈ ਬਾਡੀ ਦਾ ਹਿਸਾਬ ਮੰਗੂਗਾ, ਇਹ ਨਿਰਪੱਖ ਬਾਡੀਆਂ ਦਾ ਹਿਸਾਬ ਆਊਗਾ। ਰਾਜਾ ਵੜਿੰਗ ਨੇ ਤਿੰਨ ਮਹੀਨਿਆਂ 'ਚ ਐਸਾ ਕੁਝ ਨਹੀਂ ਕਰ ਦਿੱਤਾ ਕਿ ਜਿਹੜਾ ਰਾਜਾ ਵੜਿੰਗ ਕਿਸੇ ਨੂੰ ਕਿਸੇ ਚੀਜ਼ ਦਾ ਹਿਸਾਬ ਨਾ ਦੇ ਸਕੇ। ਰਾਜੇ ਵੜਿੰਗ ਕੋਲੇ ਇਦਾਂ ਦਾ ਹਿਸਾਬ ਪਿਆ। ਰਾਜਾ ਵੜਿੰਗ ਤਾਂ ਫਿਰ ਡਰਿਆ ਪਿਆ ਹੈ, ਅੱਜ ਭਗਵੰਤ ਮਾਨ ਨੇ ਡਰਾ ਲਿਆ, ਕੱਲ ਨੂੰ ਕੋਈ ਹੋਰ ਆ ਕੇ ਡਰਾ ਲੂਗਾ। ਫਿਰ ਮੇਰੀ ਤਾਂ ਰਾਜਨੀਤੀ, ਮੈਂ ਹੁਣ ਟੈਚੀ ਪੈਕ ਕਰ ਲਾਂ, ਫਿਰ ਮੈਨੂੰ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ। ਮੈਂ ਹੁਣ ਕਹਾਂ ਕਿ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲਾਂ।
ਅੱਗੇ Ferozpur ਦਾ ਕੀ ਹਿਸਾਬ ਕਿਤਾਬ ਹੈ, ਕਿਹੜਾ ਕਾਂਗਰਸ?
ਕਿ ਹੁਣ ਰਾਜਾ ਵੜਿੰਗ Ferozpur ਤੋਂ ਚੁਣਾਵ ਲੜ, ਕਿਉਂਕਿ ਰਾਜੇ ਵੜਿੰਗ ਦੇ ਨਾਂ ਲਿਖਣ ਨਾਲ ਚੈਨਲ ਦੀ ਟੀਆਰਪੀ ਵੱਧਦੀ ਹੈ। ਜਾਖੜ ਸਾਹਿਬ ਅਗਰ ਚੁਣਾਵ ਲੜਨ ਤਾਂ ਰਾਜਾ ਵੜਿੰਗ ਉਹਨਾਂ ਦੇ ਨਾਲ ਚੁਣਾਵ ਲੜੇਗਾ ਪਾਰਲੀਮੈਂਟ। ਮੈਂ ਤਾਂ ਕਹਿੰਦਾ Sukhbir Badal ਜੀ ਵੀ ਲੜ ਲੈਣ, ਤਿੰਨੇ ਪ੍ਰਧਾਨ ਲੜਦੇ, ਫਿਰ ਕੁੰਡੀਆਂ ਦੇ ਸਿੰਗ ਨੇ ਨਾ। ਤੁਹਾਡੇ ਅੱਗੇ ਕੋਈ ਖਿਲਾਫ ਬੋਲਦੇ ਆ, ਫਿਰ ਉਹਨਾਂ ਨੂੰ ਕਿਹਾ ਜਾਂਦਾ ਓਏ ਚੁੱਪ ਕਰ, ਤੇਰਾ ਚੈਨਲ ਬੰਦ ਕਰ ਦਿਆਂਗੇ। ਸਰਕਾਰ ਬੜੀ ਜ਼ਾਲਮ ਹੈ, ਬਚ ਕੇ ਰਿਹਾ ਕਰੋ।
ਕਾਂਗਰਸ ਦੇ ਬੜੇ ਬੜੇ ਨੇਤਾ ਮੁੱਖ ਮੰਤਰੀ ਰਹੇ, ਪੰਜਾਬ ਪ੍ਰਧਾਨ ਰਹੇ, ਬੀਜੇਪੀ 'ਚ ਛਾਲਾਂ ਮਾਰ ਕੇ ਭੱਜ ਗਏ।
ਮੈਨੂੰ ਤਾਂ ਬੜਾ ਆਨੰਦ ਆਇਆ ਯਾਰ, ਬਹੁਤ ਚੰਗੀ ਗੱਲ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਜਗਮੀਤ ਸਿੰਘ। ਗੱਲਬਾਤ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਸਾਰੀ ਸਿਆਸਤ ਭਖੀ ਹੋਈ ਹੈ। ਜੇਕਰ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਤੇਰਾਂ ਸੀਟਾਂ ਤੇ ਦਾਅਵਾ ਠੋਕਦੀ ਹੈ ਤੇ ਕਾਂਗਰਸ ਵੀ ਇਸੇ ਤਰ੍ਹਾਂ, ਹਰੇਕ ਨੂੰ ਕੌਨਫੀਡੈਂਸ ਹੁੰਦਾ ਕਿ ਇਸ ਵਾਰ ਅਸੀਂ ਜਿੱਤਾਂਗੇ। ਅਕਾਲੀ ਦਲ ਵੀ ਚਾਹੇ ਸੱਤਾ ਦੇ ਵਿੱਚ ਪਿਛਲੀ ਵਾਰ ਉਹਨਾਂ ਕੋਲ ਦੋ ਸੀਟਾਂ ਹੀ ਰਹਿ ਗਈਆਂ ਸੀਗੀਆਂ, ਪਰ ਫਿਰ ਵੀ ਉਹਨਾਂ ਦੇ ਵੱਲੋਂ ਵੀ ਦਾਅਵੇ ਠੋਕੇ ਜਾਂਦੇ। ਬੀਜੇਪੀ ਨੂੰ ਵੀ ਕਿਸਾਨ ਜੇ ਵੇਖੀਏ ਤੇ ਪੰਜਾਬ ਦੇ ਵਿੱਚ ਭਜਾਈ ਫਿਰਦੇ। ਸਾਡੇ ਨਾਲ ਰਾਜਾ ਵੜਿੰਗ ਕਾਂਗਰਸ ਤੋਂ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਠੀਕ ਹੋ? ਚੜ੍ਹਦੀ ਕਲਾ ਚੋਂ?
ਗੁੱਡ ਗੁੱਡ ਗੁੱਡ, ਵਧੀਆ।
ਕੀ ਲੱਗਦਾ ਜੀ, ਤੇਰਾਂ ਤੇ ਆਮ ਆਦਮੀ ਪਾਰਟੀ ਦਾਅਵਾ ਠੋਕਦੀ ਆ, ਸੀਟਾਂ ਤੇਰਾਂ ਹੀ ਨੇ, ਪਰ ਤੇਰਾਂ ਤੇਰਾਂ ਸਾਰੇ ਹੀ ਕਰੀ ਜਾਂਦੇ ਆ।
ਨਹੀਂ, ਮੈਂ ਨਹੀਂ ਠੋਕਿਆ ਕਦੇ ਇਸ ਤਰ੍ਹਾਂ ਦਾ ਦਾਵਾ, because ਲੋਕ ਹੌਲੀ ਹੌਲੀ ਸੱਚ ਸੁਣਨਾ ਪਸੰਦ ਕਰਦੇ ਆ। ਮੈਂ ਕਹਾਂ ਵੀ ਮੈਂ ਤੇਰਾਂ ਸੀਟਾਂ ਜਿੱਤ ਜੂੰਗਾ, ਇਹ ਮੁਮਕਿਨ ਨਹੀਂ ਹੈ ਲੇਕਿਨ ਜੋ ਮੁਮਕਿਨ ਹੈ ਉਹ ਇਹ ਹੈ ਕਿ ਤੇਰਾਂ ਚੋਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਜੀ,
ਇਹ ਅੱਜ ਪੰਜਾਬ ਦੇ ਸਮੀਕਰਨ ਹੈ। ਦੂਜੀ, ਵੋਟ ਪਰਸੈਂਟੇਜ ਜਿਹੜਾ ਹਿੱਸਾ ਹੋਊਗਾ, ਯਾਨੀ ਕਿ ਸ਼ੇਅਰ ਹੋਊਗਾ, ਉਹ ਕਾਂਗਰਸ ਪਾਰਟੀ ਕੋਲੋਂ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਨਾਲੋਂ ਵੱਧ ਹੋਏਗਾ। ਇਹ ਮੇਰਾ ਰਾਜੇ ਵੜਿੰਗ ਦਾ ਦਾਅਵਾ ਹੈ। ਤੇਰਾਂ ਜ਼ੀਰੋ ਦਾ ਰਾਜੇ ਵੜਿੰਗ ਦਾ ਦਾਅਵਾ ਨਹੀਂ, ਪੱਚੀ ਸਾਲਾਂ ਦਾ ਰਾਜੇ ਵੜਿੰਗ ਦਾ ਦਾਅਵਾ ਨਹੀਂ, ਚਾਰ ਸੌ ਪਾਰ ਦਾ ਰਾਜੇ ਵੜਿੰਗ ਦਾ ਦਾਅਵਾ ਨਹੀਂ, ਕਿਉਂਕਿ ਲੋਕ ਹੌਲੀ ਹੌਲੀ ਇਹ ਮਹਿਸੂਸ ਕਰਨ ਲੱਗ ਪਏ ਹੈ ਕਿ ਲੀਡਰ ਬਹੁਤ ਬੇਫਜ਼ੂਲ ਗੱਪ ਮਾਰਦੇ ਨੇ। ਔਰ ਮੈਨੂੰ ਕਿਸੇ ਸਿਆਣੇ ਬੰਦੇ ਨੇ ਇਹ ਗੱਲ ਸਮਝਾਈ ਹੈ ਕਿ ਕਾਕਾ, ਬਹੁਤ ਮਜਬੂਰੀ ਹੋਵੇ ਤਾਂ ਕਦੇ ਝੂਠ ਬੋਲੋ, ਅਗਰ ਮਜਬੂਰੀ ਨਹੀਂ ਹੈ ਤਾਂ ਝੂਠ ਨਾ ਬੋਲੋ, ਕਿਉਂਕਿ ਝੂਠ ਬੋਲਣ ਵਾਲੇ ਬੰਦੇ ਜ਼ਿਆਦਾ ਤਰੱਕੀ ਨਹੀਂ ਕਰਦੇ।
ਪੰਜਾਬ ਦੇ ਲੋਕ ਵੈਸੇ ਤਾਂ ਝੂਠ ਫੜਨ ਲੱਗ ਗਏ। ਜਿਵੇਂ ਹੁਣ ਲੀਡਰਾਂ ਦਾ ਦੇਖੀਏ, ਫੇਰ ਬਦਲ ਬੜਾ ਆਇਆ, ਰਾਤ ਨੂੰ ਸੌਂਦੇ ਕਿਤੇ ਸੀ, ਉੱਠ ਕਿਤੇ ਰਹੇ ਸੀ। ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਜੇ ਦੇਖ ਲਈਏ ਤਾਂ ਟੁੱਟੇ ਜਿਹੇ ਹੋਏ ਨਜ਼ਰ ਆਉਂਦੇ, ਉਹਨਾਂ ਨੂੰ ਵਿਸ਼ਵਾਸ ਨਹੀਂ ਰਹਿ ਗਿਆ ਲੀਡਰਾਂ ਤੇ।
ਬਿਲਕੁਲ, ਇਹ ਗੱਲ ਵੀ ਹੈਗੀ ਹੈ। ਅੱਜ ਇਹਨਾਂ ਚੋਣਾਂ ਦੇ ਵਿੱਚ ਇਹ ਗੱਲ ਭਾਰੀ ਪੈ ਰਹੀ ਹੈ। ਆ ਤੁਸੀਂ ਦੇਖੋਗੇ ਲੋਕਾਂ ਦਾ ਪੈਸ਼ਨ ਘਟ ਗਿਆ, ਲੋਕੀ ਲੋਕਾਂ ਨੂੰ ਹੁਣ ਸ਼ੌਂਕ ਨਹੀਂ ਹੈ। ਅਲਟੀਮੇਟਲੀ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਹੀ ਪਾਉਣੀਆਂ, ਕਿਸੇ ਪਾਰਟੀ ਨੂੰ ਵੀ ਪਾਉਣ, ਚਾਹੇ ਨੋਟਾ ਨੂੰ ਪਾਉਣ, ਵੋਟ ਦਾ ਅਧਿਕਾਰ ਹੈ ਉਹਨਾਂ ਦੇ ਕੋਲੇ। ਲੇਕਿਨ ਹਾਂ, ਰੋਜ਼ ਜਿਹੜੇ ਗਲਾਂ 'ਚ ਸਾਫੇ ਬਦਲਦੇ, ਰਾਤ ਨੂੰ ਉੱਥੇ ਤੇ ਸ਼ਾਮ ਨੂੰ ਉੱਥੇ ਤੇ ਸਵੇਰ ਉੱਥੇ, ਇੱਕ ਸਾਲ 'ਚ ਜਦੋਂ ਤਿੰਨ ਤਿੰਨ ਪਾਰਟੀਆਂ ਬਦਲੀਆਂ ਔਰ ਤਿੰਨੇ ਪਾਰਟੀਆਂ ਨੇ ਟਿਕਟਾਂ ਦੇਤੀਆਂ, ਇਸ ਗੱਲ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਸਾਰੀ ਜਿਹੜੀ ਮੈਂ ਸਮਝਦਾ ਕਿ ਨਮੋਸ਼ੀ ਆਈ ਹੈ। ਔਰ ਹੋ ਸਕਦਾ ਹੈ ਆਸੇ-ਪਾਸੇ ਜਦੋਂ ਪੁੱਛਦੇ ਹੈ, ਉਹਨਾਂ ਦੇ ਪ੍ਰਤੀ ਨਫ਼ਰਤ ਵੀ ਪੈਦਾ ਹੋਈ ਹੈ ਕਿ ਇਹੋ ਜਿਹੇ ਲੋਕਾਂ ਨੂੰ ਮੂੰਹ ਦੀ ਖਾਣੀ ਪਵੇ ਜਿਹੜੇ ਰੋਜ਼ ਪਾਰਟੀਆਂ ਬਦਲਦੇ ਆ।
ਕਾਂਗਰਸ ਦੇ ਬੜੇ ਬੜੇ ਨੇਤਾ ਮੁੱਖ ਮੰਤਰੀ ਰਹੇ, ਪੰਜਾਬ ਪ੍ਰਧਾਨ ਰਹੇ, ਬੀਜੇਪੀ 'ਚ ਛਾਲਾਂ ਮਾਰ ਕੇ ਭੱਜ ਗਏ।
ਮੈਨੂੰ ਤਾਂ ਬੜਾ ਆਨੰਦ ਆਇਆ ਯਾਰ, ਬਹੁਤ ਚੰਗੀ ਗੱਲ ਹੈ। ਜਿਹੜਾ ਕੋਈ ਆਪਣੇ ਆਪ ਨੂੰ ਵੱਡਾ ਨੇਤਾ ਸਮਝਦਾ ਹੈ, ਜਿਹਨੂੰ ਲੱਗਦਾ ਕਿ ਮੈਂ ਜਾ ਕੇ ਉੱਥੇ ਇਨਕਲਾਬ ਖੜਾ ਕਰ ਦਿਆਂਗਾ, ਦਰਵਾਜ਼ੇ ਖੁੱਲੇ, ਜਾ ਸਕਦਾ ਹੈ।
ਬਠਿੰਡਾ ਦੀ ਸੀਟ ਨੂੰ ਲੈ ਕੇ ਕਹਿੰਦੇ ਸੀ ਕਿ ਰਾਜਾ ਵੜਿੰਗ ਜਾਂ ਉਹਨਾਂ ਦੀ ਧਰਮ ਪਤਨੀ ਲੜੇਗੀ, ਪਰ ਇਸ ਵਾਰ ਤਾਂ ਹੋਰ ਹੀ ਕੁਝ ਨਿਕਲ ਆਇਆ। ਤੁਸੀਂ ਤਾਂ ਪੰਜਾਬ ਪ੍ਰਧਾਨ ਸੀ ਤੇ ਇਸ ਵਾਰ ਪਿੱਛੇ ਕਿਉਂ ਹੋਏ?
ਦੇਖੋ, ਗੱਲ ਹੈ ਜਗਮੀਤ, ਮੇਰੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੈ। ਪਿਛਲੀ ਵਾਰੀ ਕੋਈ ਚੁਣਾਵ ਲੜਦਾ ਨਹੀਂ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਚੁਣਾਵ ਤੁਹਾਨੂੰ ਲੜਨਾ ਪਏਗਾ, ਮੈਂ ਕਿਹਾ ਮੈਂ ਤਿਆਰ ਹਾਂ। ਇਸ ਵਾਰੀ ਵੀ ਸਾਡੀ ਜਿਹੜੀ ਤਿਆਰੀ ਹੈ, ਮੈਂ ਆਪਣੇ ਆਪ ਨਹੀਂ ਜਾ ਕੇ ਕਹਿ ਸਕਦਾ ਆਪਦੀ ਲੀਡਰਸ਼ਿਪ ਨੂੰ, ਹਾਈ ਕਮਾਂਡ ਨੂੰ। ਉਹ ਪੰਜਾਬੀ ਦੀ ਕਹਾਵਤ ਹੈ ਕਿ ਆਪਣਾ ਸਿਰ ਗੁੰਦਨ ਵਾਲੀ ਗੱਲ ਹੈ। ਮੈਂ ਕਿੱਦਾਂ ਕਹਾਂ ਰਾਹੁਲ ਗਾਂਧੀ ਨੂੰ ਕਿ ਅਸੀਂ ਚੁਣਾਵ ਲੜਨਾ ਚਾਹੁੰਦੇ ਹਾਂ? ਕੀ ਮੇਰਾ ਹੱਕ ਬਣਦਾ ਕਿ ਅੱਜ ਮੈਂ ਪੰਜਾਬ ਦਾ ਪ੍ਰਧਾਨ ਹੋ ਕੇ ਆਪਦੀ ਧਰਮ ਪਤਨੀ ਵਾਸਤੇ ਟਿਕਟ ਮੰਗਾਂ? ਹਾਂ, ਬਤੌਰ ਪ੍ਰਧਾਨ ਨਾ ਹੋਵਾਂ ਤਾਂ ਸ਼ਾਇਦ ਮੈਂ ਪਹਿਲੀ ਕਤਾਰ 'ਚ ਖੜਾ ਹੋਊਂਗਾ ਕਿ ਟਿਕਟ ਮੰਗਾਂ। ਮੇਰੇ ਮਨ 'ਚ ਇਹ ਸ਼ੱਕ ਸੀਗਾ, ਸ਼ੰਕਾ ਸੀ ਕਿ ਰਾਹੁਲ ਗਾਂਧੀ ਜੀ ਕਿਤੇ ਹਾਈ ਕਮਾਂਡ ਇਹ ਫੋਰਸਲੀ ਇਹ ਨਾ ਕਹੇ ਕਿ ਰਾਜਾ ਜੀ ਤੁਹਾਨੂੰ ਲੜਨਾ ਪਏਗਾ। ਅਗਰ ਉਹ ਕਹੇਗੀ ਵੀ ਤੁਹਾਨੂੰ ਲੜਨਾ ਪਏਗਾ ਤਾਂ ਫਿਰ ਚੁਣਾਵ ਲੜਾਂਗੇ। ਅਗਰ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਪਾਰਟੀ, ਮੈਂ ਮਹਿਸੂਸ ਕਰਦਾ ਕਿ ਮੈਂ ਤੇਰਾਂ ਦੀਆਂ ਤੇਰਾਂ ਜਗ੍ਹਾ ਤੇ ਜਾ ਕੇ ਪ੍ਰਚਾਰ ਪ੍ਰਸਾਰ ਕਰਾਂ, ਇੰਤਜ਼ਾਮਾਤ ਕਰਾਂ, ਸਿਸਟਮੈਟਿਕਲੀ ਕੰਮ ਚਲਾਵਾਂ। ਅਗਰ ਜਿਹੜਾ ਮੁਖੀ ਆ ਉਹ ਚੁਣਾਵ ਲੜਨ ਲੱਗ ਪਏਗਾ ਤਾਂ ਮੇਰਾ ਖਿਆਲ ਕਿਤੇ ਨਾ ਕਿਤੇ ਪੰਜਾਬ ਦੀ ਕੈਂਪੇਨ ਦੇ ਵਿੱਚ ਕਿਤੇ ਨਾ ਕਿਤੇ ਖੜੋਤ ਆਏਗੀ। ਸੋ ਇਸ ਕਰਕੇ ਮੈਂ ਸਮਝਿਆ ਕਿ ਨਾ ਚੁਣਾਵ ਲੜਿਆ ਜਾਵੇ।
ਲੋਕ ਮਿਲਣੀ ਤੋਂ ਐਂ ਲੱਗਦਾ ਸੀ ਕਿ ਬਠਿੰਡਾ ਇਸ ਵਾਰ ਸਾਂਭਿਆ ਜਾਊਗਾ, ਪਰ ਉਸ ਤੋਂ ਬਾਅਦ ਹੁਣ ਵਿਰੋਧੀ ਵੀ ਇਹ ਸਵਾਲ ਉਠਾਉਂਦੇ ਕਿ ਸਮਝੌਤਾ ਕਰਕੇ ਬਾਦਲਾਂ ਨਾਲ।
ਹਾਂ, ਰਾਜੇ ਵੜਿੰਗ ਤੇ ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੈ, ਚਰਚਾ ਦੇ ਵਿੱਚ ਰਾਜਾ ਵੜਿੰਗ ਹੀ ਹੈ, ਚਾਹੇ ਕੋਈ ਫੇਸਬੁੱਕ ਆ, ਚਾਹੇ ਕੋਈ ਕ੍ਰਿਮੀਨਲ ਬਣਿਆ ਨੇਤਾ, ਕਈ ਐਸੇ ਲੋਕ ਹੈ, ਕਈ ਹੋਰ ਵਿਅਕਤੀ ਹੈ ਜਿਹੜੇ ਰਾਜੇ ਵੜਿੰਗ ਦੀ ਕੇਵਲ ਚਰਚਾ ਕਰਦੇ ਆ। ਪਹਿਲਾਂ ਉਹ ਲੋਕ ਕਰਦੇ ਸੀ ਵੀ ਰਾਜਾ ਵੜਿੰਗ ਭਗਵੰਤ ਮਾਨ ਨਾਲ ਰਲ ਗਿਆ, ਔਰ ਇਹ ਸਮਝੌਤਾ ਭਗਵੰਤ ਮਾਨ ਨਾਲ ਹੋ ਗਿਆ।
ਇਹ ਵੀ ਬੜਾ ਇਹ ਵੀ ਬੜਾ ਚਰਚਾ ਦਾ ਵਿਸ਼ਾ ਰਿਹਾ ਕਿ ਬਾਡੀਆਂ ਦਾ ਹਿਸਾਬ ਕਿਉਂ ਨਹੀਂ ਮੰਗਿਆ ਗਿਆ?
ਕਿਹਨੇ ਨਹੀਂ ਹਿਸਾਬ ਮੰਗਿਆ ਬਾਡੀਆਂ ਦਾ?
ਉਹ ਕਹਿੰਦੇ ਆ ਵੀ ਰਾਜਾ ਵੜਿੰਗ ਦੀ ਕਿਤੇ ਨਾ ਕਿਤੇ ਮਿਲੀ ਭੁਗਤ ਹੈਗੀ ਆ, ਤਾਂ ਕਰਕੇ ਬੱਸਾਂ ਦੀਆਂ ਬਾਡੀਆਂ ਦਾ ਹਿਸਾਬ ਇਹ ਹੁਣ ਸਵਾਲ ਵੀ ਉਠਾਏ ਗਏ ਆ ਵੋਟਾਂ ਦੇ ਵਿੱਚ ਲੈ ਕੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਇੱਕ ਰੌਲਾ ਵੀ ਪਾਇਆ ਸੀ, ਚੁੱਪ ਕਰੋ ਤੁਸੀਂ, ਬਾਡੀਆਂ ਦਾ ਹਿਸਾਬ ਹਜੇ ਬਾਕੀ ਹੈ।
ਕੱਲ ਨੂੰ ਉਹ ਗੱਲ ਇਹ ਹੈ ਗੱਲ ਇਹ ਹੈ ਕੋਈ ਹਿਸਾਬ ਕਿਸੇ ਤੋਂ ਮੰਗਦਾ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਜੀ।
ਆਪੋਜੀਸ਼ਨ ਪਾਰਟੀ ਦਾ ਇਹ ਫਰਜ਼ ਬਣਦਾ ਕਿ ਦੂਸਰੇ ਬੰਦੇ ਨੂੰ ਖਰਾਬ ਕਰਨਾ ਤੇ ਗੰਦਾ ਕਰਨਾ। ਜਿੱਦੇ ਮੇਰੇ ਤੋਂ ਕੋਈ ਬਾਡੀ ਦਾ ਹਿਸਾਬ ਮੰਗੂਗਾ, ਜਿੱਦੇ ਕਿਸੇ ਨੇ ਮੰਗ ਲਿਆ, ਉਹ ਇਹ ਨਿਰਪੱਖ ਬਾਡੀਆਂ ਦਾ ਹਿਸਾਬ ਆਊਗਾ। ਰਾਜਾ ਵੜਿੰਗ ਨੇ ਤਿੰਨ ਮਹੀਨਿਆਂ 'ਚ ਐਸਾ ਕੁਝ ਨਹੀਂ ਕਰ ਦਿੱਤਾ ਕਿ ਜਿਹੜਾ ਰਾਜਾ ਵੜਿੰਗ ਕਿਸੇ ਨੂੰ ਕਿਸੇ ਚੀਜ਼ ਦਾ ਹਿਸਾਬ ਨਾ ਦੇ ਸਕੇ। ਰਾਜੇ ਵੜਿੰਗ ਕੋਲੇ ਇਦਾਂ ਦਾ ਹਿਸਾਬ ਪਿਆ ਔਰ ਮੈਂ ਹਰ ਵਿਅਕਤੀ ਨੂੰ ਇਹ ਚੈਲੰਜ ਕਰਦਾ, ਮੈਂ ਕਿਹੜਾ ਭੱਜ ਜਾਣਾ ਕਿਤੇ ਯਾਰ। ਮੇਰੀ ਉਮਰ ਚੁਤਾਲੀ ਸਾਲ ਦੀ ਹੈ। ਇਹ ਸਰਕਾਰ ਕੇਵਲ ਭਗਵੰਤ ਮਾਨ ਜੀ ਦੀ ਸਰਕਾਰ ਨਹੀਂ ਰਹਿਣੀ। ਭਗਵੰਤ ਮਾਨ ਨੇ ਹਿਸਾਬ ਕਰਨਾ ਹੋਇਆ ਉਹ ਕਰ ਲੈਣ, ਕੋਈ ਹੋਰ ਨਵੀਂ ਸਰਕਾਰ ਆਊਗੀ, ਕਿਸੇ ਨੇ ਮੈਨੂੰ ਕਹਿਣਾ ਕਿ ਨਹੀਂ ਹਿਸਾਬ ਕਰਨਾ। ਮੈਨੂੰ ਤਾਂ ਸਰਕਾਰ ਹਿਸਾਬ ਦੇਣਾ ਹੀ ਪੈਣਾ ਹੈ। ਸਰਦਾਰ ਜਗਮੀਤ ਸਿੰਘ ਜੀ, ਰਾਜੇ ਵੜਿੰਗ ਨੂੰ ਹਿਸਾਬ ਦੇਣਾ ਹੀ ਪੈਣਾ ਹੈ। ਰਾਜਾ ਵੜਿੰਗ ਦੀ ਜਦੋਂ ਫਾਈਲ ਆਪਦੇ ਖੋਲਣ, ਉਹ ਹਿਸਾਬ ਬਣਿਆ ਪਿਆ ਹੈ। ਨਾਲੇ ਲੋਕਾਂ ਨੂੰ ਪਤਾ ਲੱਗ ਜੂਗਾ, ਜਿਹੜੇ ਲੋਕ ਜਾਂ ਜਿਹੜੇ ਮੇਰੇ ਵਿਰੋਧੀ ਨੇ, ਜਿਹੜਾ ਮੇਰਾ ਕ੍ਰਿਟਿਸਿਜ਼ਮ ਕਰਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਯਾਰ ਹਿਸਾਬ ਫਰੋਲਿਆ ਸੀ ਤੇ ਨਿਕਲਿਆ ਕੁਝ ਨਹੀਂ, ਹਿਸਾਬ ਸੌ ਬਟਾ ਸੌ ਪਲੱਸ ਆ ਕੇ ਜ਼ੀਰੋ ਬਣ ਗਿਆ। ਇਹ ਹਿਸਾਬ ਕੋਈ ਲੁਕਿਆ ਛੁਪਿਆ ਨਹੀਂ ਰਹਿਣਾ। ਮੈਂ ਅੱਜ ਲੁਕੋ ਲੂੰਗਾ, ਫਿਰ ਕੱਲ ਨੂੰ ਕੀ ਹੋਊਗਾ? ਕਿਸੇ ਦੀ ਹੋਰ ਸਰਕਾਰ ਹੋਈ, ਉਹ ਹਿਸਾਬ ਖੋਲੂਗਾ। ਫਿਰ ਤਾਂ ਰਾਜਾ ਵੜਿੰਗ ਦੇ ਤਾਂ ਸਭ ਤੋਂ ਪਹਿਲਾਂ ਹੀ ਦੂਜੀ ਪਾਰਟੀ ਦੇ ਸਾਫਾ ਪਾ ਲੈਣਗੇ ਲੋਕ। ਫਿਰ ਰਾਜਾ ਵੜਿੰਗ ਹੁਣ ਤੱਕ ਚਲਾ ਹੀ ਜਾਂਦਾ। ਕਹਿੰਦੇ ਆ ਕਿ ਰਾਜੇ ਲੋਕ ਰਾਜਾ ਵੜਿੰਗ ਡਰਦਾ ਵੀ ਹੈ।
ਹੂੰ
ਕਈ ਤੁਹਾਡੇ ਵਰਗੇ ਸਾਥੀ ਜਿਹੜੇ ਆਪਦਾ ਚੈਨਲ ਜ਼ਿਆਦਾ ਚਲਾਉਣਾ ਚਾਹੁੰਦੇ, ਉਹ ਕਹਿਣਗੇ ਰਾਜਾ ਵੜਿੰਗ ਡਰ ਗਿਆ, ਉਹ ਫਿਰ ਖਬਰ ਜ਼ਿਆਦਾ ਚੱਲਦੀ ਹੈ।
ਹੂੰ
ਰਾਜਾ ਵੜਿੰਗ ਤਾਂ ਫਿਰ ਡਰਿਆ ਪਰ ਹੈ। ਅੱਜ ਭਗਵੰਤ ਮਾਨ ਨੇ ਡਰਾ ਲਿਆ, ਕੱਲ ਨੂੰ ਕੋਈ ਹੋਰ ਆ ਕੇ ਡਰਾ ਲੂਗਾ। ਫਿਰ ਮੇਰੀ ਤਾਂ ਰਾਜਨੀਤੀ, ਮੈਂ ਹੁਣ ਟੈਚੀ ਪੈਕ ਕਰ ਲਾਂ ਆਪਦਾ, ਫਿਰ ਮੈਨੂੰ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ। ਮੈਂ ਹੁਣ ਕਹਾਂ ਕਿ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲਾਂ। ਸੋ ਮੇਰੇ ਕਹਿਣ ਤੋਂ ਭਾਵ ਹੈ, ਨਾ ਕਦੇ ਡਰਿਆ ਸੀ। ਜਿੱਦੇ ਮੈਂ ਜੰਮਿਆ ਸੀਗਾ, ਮੇਰਾ ਖਿਆਲ ਉਦੋਂ ਹੀ ਬੇਖੌਫ ਸੀਗਾ। ਮੇਰੀ ਮਾਂ ਨੇ ਜਦੋਂ ਮੈਨੂੰ ਦੁੱਧ ਪਿਆਇਆ, ਮੈਂ ਕਦੇ ਕਿਸੇ ਤੋਂ ਡਰਿਆ ਨਹੀਂ ਹਾਂ। ਹਾਂ, ਮੈਂ ਹਰ ਚੀਜ਼ ਨੂੰ ਹਰ ਸਮੇਂ ਨੂੰ ਵਿਚਾਰ ਕੇ ਚੱਲਦਾ ਹੁਣ।
ਹੂੰ
ਹੁਣ ਪਹਿਲਾਂ ਮੈਂ ਤੁਹਾਨੂੰ ਕਿਹਾ ਕਿ ਜੇ ਖਹਿਰਾ ਸਾਹਿਬ ਨੂੰ ਹੁਣ ਟਿਕਟ ਦੇਤੀ ਹਾਂ, ਹੁਣ ਲੋਕ ਇਹ ਕਹਿਣਾ ਤਾਂ ਹਟ ਗਏ ਵੀ ਨਹੀਂ, ਭਗਵੰਤ ਮਾਨ ਤੇ ਰਾਜੇ ਦੀ ਯਾਰੀ ਨਹੀਂ ਹੈ।
ਸੰਗਰੂਰ ਵਾਲੀ, ਹੂੰ
ਜੇ ਉੱਥੇ ਖਹਿਰਾ ਸਾਹਿਬ ਨੂੰ ਨਾ ਮਿਲਦੀ ਤਾਂ ਫਿਰ ਲੋਕਾਂ ਨੇ ਕਿਹਾ ਸੀ ਰਾਜੇ ਨੇ ਭਗਵੰਤ ਮਾਨ ਨਾਲ ਸਮਝੌਤਾ ਕਰ ਲਿਆ, ਮੁੱਖ ਮੰਤਰੀ ਪੰਜਾਬ ਨਾਲ। ਹੁਣ ਇੱਥੇ ਰਾਜੇ ਵੜਿੰਗ ਨੇ ਟਿਕਟ ਨਹੀਂ ਲਈ ਤਾਂ ਉਹ ਕਹਿੰਦੇ ਬਾਦਲਾਂ ਨਾਲ ਸਮਝੌਤਾ ਕਰਾ ਲਿਆ। ਫਿਰ ਕੋਈ ਇੱਕਾ ਦੁੱਕਾ ਪੱਤਰਕਾਰ ਸਾਥੀ ਜਿਹੜੇ ਆਪਣੇ ਆਪ ਨੂੰ ਬੁੱਧੀਜੀਵ ਸਮਝਦੇ, ਜਿਹੜੇ ਸਮਝਦੇ ਆ ਕਿ ਉਹਨਾਂ ਨੇ ਲਿਖ ਵੀ ਦਿੱਤਾ ਕਿ ਹੁਣ ਰਾਜਾ ਵੜਿੰਗ Ferozpur ਤੋਂ ਚੁਣਾਵ ਲੜਨਗੇ, ਕਿਉਂਕਿ ਰਾਜੇ ਵੜਿੰਗ ਦੇ ਨਾਂ ਲਿਖਣ ਨਾਲ ਚੈਨਲ ਦੀ ਟੀਆਰਪੀ ਵੱਧਦੀ ਹੈ।
ਹੂੰ
ਕ੍ਰਿਟਿਸਿਜ਼ਮ ਨਾਲ ਵਿਅਕਤੀ ਨੂੰ ਸੁਣਦਾ ਜਦੋਂ ਰਾਜੇ ਵੜਿੰਗ ਦਾ ਨਾਂ ਲੈ। ਬਾਦਲ ਵਾਲੇ ਰਾਜਾ ਵੜਿੰਗ ਕਹਿੰਦੇ ਆ, ਮੁੱਖ ਮੰਤਰੀ ਭਗਵੰਤ ਮਾਨ ਜੀ ਰਾਜੇ ਵੜਿੰਗ ਦਾ ਨਾਂ ਲੈਂਦੇ ਆ, ਚੈਨਲ ਵਾਲੇ ਹੋਰ ਇੱਧਰ ਇੱਕਾ ਦੁੱਕਾ ਹੋਰ ਰਾਜ, ਇਹਦਾ ਮਤਲਬ ਰਾਜਾ ਵੜਿੰਗ ਹੀ ਅੱਖਾਂ 'ਚ ਛੁਪੀ ਜਾਂਦਾ। ਸੋ ਕਹਿੰਦੇ ਆ without activity there is no politics. ਚੰਗੀ ਹੋਵੇ ਮਾੜੀ ਹੋਵੇ, ਚਰਚਾ ਹੋਣੀ ਚਾਹੀਦੀ ਹੈ ਬੰਦੇ ਦੀ। ਜਿਹੜੀ ਬੰਦੇ ਦੀ ਚਰਚਾ, ਉਹ ਬੰਦੇ 'ਚ ਦਮ ਹੁੰਦਾ।
ਸਿਆਸਤਦਾਨ ਦੀ ਤਾਂ ਫਿਰ ਖੁਰਾਕ ਹੁੰਦੀ ਹੈ, ਤੁਹਾਨੂੰ ਤਾਂ ਫਾਇਦਾ ਹੋਊ।
ਮੈਂ ਤਾਂ ਕਹਿ ਰਿਹਾ ਹੰਡਰਡ ਪਰਸੈਂਟ, ਮੈਂ ਤਾਂ ਕਹਿੰਦਾ ਕਿ ਚਰਚਾ ਹੋਣੀ ਚਾਹੀਦੀ ਹੈ, ਕਿਸੇ ਪ੍ਰਕਾਰ ਦੀ ਹੋਵੇ, ਉਹ ਚੰਗੀ ਹੋਵੇ ਜਾਂ ਮਾੜੀ ਹੋਵੇ।
ਤੇ ਆਪਾਂ ਚਰਚਾ ਨੂੰ ਥੋੜਾ ਜਿਹਾ ਕਲੀਅਰ ਕਰ ਦਈਏ, Ferozpur ਦਾ ਕੀ ਹਿਸਾਬ ਕਿਤਾਬ ਹੈ, ਕਿਹੜਾ ਕਾਂਗਰਸ ਦਾ ਨੇਤਾ ਉੱਤਰ ਰਿਹਾ?
ਟਾਈਮ ਆਉਣ ਤੇ ਦੱਸੂਗਾ ਤੁਹਾਨੂੰ, ਪਹਿਲਾਂ ਦੱਸਦਾ ਤਾਂ ਫਿਰ ਐਡੇ ਕਿਵੇਂ ਗੱਲ ਬਣੂਗੀ? ਸਾਰੀਆਂ ਗੱਲਾਂ ਜੇ ਮੈਂ ਦੱਸ ਹੀ ਦਿੱਤੀਆਂ ਫਿਰ ਸਸਪੈਂਸ ਕੀ ਰਹੇਗਾ? ਕੋਈ ਹੋ ਸਕਦਾ ਮੈਂ ਵੀ ਲੜ ਲਾਂ,
ਹਾਂ,
ਕਿਸੇ ਨੂੰ ਕੀ ਪਤਾ। ਹੁਣ ਕੀ ਕਈਆਂ ਨੇ ਲਿਖਿਆ, ਤੁਹਾਡੇ ਵਰਗੇ ਪੱਤਰਕਾਰ ਸਾਥੀਆਂ ਨੇ, ਭਰਾਵਾਂ ਨੇ, ਉਹ ਕਹਿੰਦੇ ਲਓ ਹੁਣ ਮੈਂ ਅਗਲੀ ਭਵਿੱਖਬਾਣੀ ਦੱਸਦਾ, ਲਓ ਮੈਂ ਮੇਰੇ ਸੋਰਸਿਸ ਇਹ ਕਹਿੰਦੇ ਆ। ਪਤੰਦਰ ਰਜਾਈ ਚੋਂ ਸੁੱਤਾ ਪਿਆ ਉੱਠਦਾ, ਚਾਹ ਪੀਂਦਿਆਂ ਸਾਰ ਫੇਸਬੁੱਕ ਤੇ ਲਿਖ ਦਿੰਦਾ ਕਿ ਮੇਰੇ ਸੋਰਸਿਸ, ਸੋਰਸਿਸ ਸਵਾਹ ਹੈ। ਉਹ ਰਜਾਈ ਚੋਂ ਉੱਠ ਕੇ ਆਪਦਾ ਸੋਰਸਿਸ ਲਿਖ ਦਿੰਦਾ, ਜਨਤਾ ਨੂੰ ਬੇਵਕੂਫ ਬਣਾਉਣ ਦਾ ਕੰਮ ਕਰ ਦਿੰਦਾ। ਹੁਣ ਇਹ ਸਸਪੈਂਸ ਬਣਿਆ ਰਹਿਣ ਦਿਓ, ਟਿਕਟ ਦੋ ਤਿੰਨ ਦਿਨਾਂ ਚ ਆ ਜਾਣੀ ਹੈ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਨਾਲ ਜਨਤਾ ਨੂੰ ਪਤਾ ਲੱਗ ਜਾਊਗਾ।
ਤੇ Sukhbir Badal ਇਸ ਵਾਰ ਪ੍ਰਧਾਨ ਸੀ, ਤੁਸੀਂ ਵੀ ਪ੍ਰਧਾਨ ਸੀ, ਤੁਸੀਂ ਵੀ ਹਜੇ ਤੱਕ ਚੁੱਪ ਬੈਠੇ ਹੋ, ਉਹ ਵੀ ਨਹੀਂ ਲੜ ਰਹੇ। ਉਹਨਾਂ ਦੀ ਪਾਰਟੀ ਨੂੰ ਕਿਵੇਂ ਦੇਖਦੇ ਹੋ, ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਯਾਰ ਹੁਣ ਸੁਖਬੀਰ ਜੀ ਬਹੁਤ ਸਿਆਣੇ ਵਿਅਕਤੀ ਨੇ, ਮੈਂ ਉਹਨਾਂ ਬਾਰੇ ਕੀ ਕਹਿਣਾ ਵਿਚਾਰਿਆਂ ਬਾਰੇ, ਪਰ ਭੋਗ ਪੈ ਗਿਆ, ਕੰਮ ਖਤਮ ਕਰਤਾ। ਬਾਬਾ ਬਾਦਲ ਸਾਹਿਬ ਜੀ ਨੇ ਜਿਹੜਾ ਬਹੁਤ ਵੱਡਾ ਜਿਹੜਾ ਬੂਟਾ ਲਾਤਾ ਸੀਗਾ, ਸਿਆਣੇ ਕਹਿੰਦੇ ਕਿ ਜਿਵੇਂ ਬੋਹੜ ਦੇ ਬੂਟੇ ਨੂੰ ਵੀ ਸਿਉਂਕ ਪੈ ਗਈ ਯਾਰ, ਇੰਨੀ ਪੁਰਾਣੀ ਪਾਰਟੀ ਔਰ ਜਿਸ ਪ੍ਰਕਾਰ ਉਸ ਪਾਰਟੀ ਦਾ ਅੰਤ ਹੋ ਰਿਹਾ ਹੈ, ਮੈਂ ਸਮਝਦਾ ਕਿ ਸਮਾਂ ਆ ਗਿਆ ਹੁਣ ਕੰਮ।
ਲੱਗਦਾ ਹੋਂਦ ਬਚਾ ਸਕਣਗੇ ਆਪਦੀ ਆਉਣ ਵਾਲੀ ਸਿਆਸਤ ਦੇ ਵਿੱਚ? ਬਾਈ ਦੇ ਵਿੱਚ ਤਾਂ ਬਹੁਤ ਥੱਲੇ ਗਿਆ ਚਲੇ ਸੀ।
ਲਓ ਲਿਖ ਲਿਖ ਲਓ, ਮੇਰਾ ਜਿਹੜਾ ਰਾਜਨੀਤਿਕ ਤਜਰਬਾ ਹੈ, ਮੈਂ ਕਿਹਾ ਸੀਗਾ ਕਿ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ ਜਾਊਗਾ ਚੋਣਾਂ ਤੋਂ ਪਹਿਲਾਂ।
ਚੌ ਹਾਂਜੀ, ਆਪਣੇ ਇੰਟਰਵਿਊ 'ਚ ਵੀ ਹੋਈ ਸੀ ਗੱਲ।
ਇਸ ਵਾਰੀ ਮੈਂ ਹੁਣ ਇਹ ਕਹਿ ਰਿਹਾ ਕਿ ਹਰਸਿਮਰਤ ਕੌਰ ਬਾਦਲ ਜੀ, ਮੇਰੇ ਸਤਿਕਾਰਯੋਗ ਭੈਣ ਜੀ, ਚੁਣਾਵ ਹਾਰ ਚੁੱਕੇ ਹੈ,
ਨਹੀਂ ਜਿੱਤਣਗੇ।
ਮੈਂ ਕਿਹਾ ਲਿਖ ਲਓ, ਆਪਾਂ ਮਿਲਾਂਗੇ ਚਾਰ ਜੂਨ ਨੂੰ, ਤੁਸੀਂ ਆਇਓ, ਨਾਲੇ ਮੈਂ ਤੁਹਾਨੂੰ ਲੱਡੂ ਖਵਾਉਂਗਾ, ਨਾਲੇ ਉਹਨਾਂ ਨਾਲ ਅਫਸੋਸ ਕਰੂੰਗਾ। ਮੈਂ ਕਿਹਾ ਮੇਰੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜ੍ਹਨਗੇ।
ਜੀਤ ਮਹਿੰਦਰ ਮੁਕਾਬਲਾ ਦੇ ਪਾਊਗਾ ਕਿ ਆਮ ਆਦਮੀ ਪਾਰਟੀ ਕਾਮਯਾਬ ਹੋ?
ਹੰਡਰਡ ਪਰਸੈਂਟ ਜੀਤ ਮਹਿੰਦਰ ਮੁਕਾਬਲਾ ਦੇਗਾ, ਲੇਕਿਨ ਹਰਸਿਮਰਤ ਕੌਰ ਚੁਣਾਵ ਹਾਰੇ।
ਓਵਰਆਲ ਪੰਜਾਬ ਦੇ ਵਿੱਚ ਕੀ ਫਿਰ ਖਤਮ ਅਕਾਲੀ ਦਲ? ਜੇ ਬਠਿੰਡਾ ਸੀਟ ਨਹੀਂ ਬਚਦੀ ਤੇ ਫਿਰ ਇੱਥੇ ਤਾਂ ਉਮੀਦ ਹੈ ਸਾਰਿਆਂ ਨੂੰ, ਕਹਿੰਦੇ ਬਠਿੰਡਾ ਬਚਾ ਕੇ ਤੇ ਆਉਣ ਵਾਲੇ ਸਮੇਂ 'ਚ।
ਦੇਖੋ ਮੈਂ ਐਵੇਂ ਕਵਾਂ, ਮੈਂ ਕੌਣ ਕਹਿਣ ਵਾਲਾ ਹੁੰਦਾ ਕਿ ਖਤਮ ਹੈ, ਲੇਕਿਨ ਹਾਂ ਮਾੜੇ ਹਾਲਾਤ ਹੋ ਗਏ ਬਹੁਤ ਅਕਾਲੀ ਦਲ ਦੇ। ਤੁਸੀਂ ਦੇਖੋ ਨਾ ਯਾਰ, ਅਕਾਲੀ ਦਲ ਦਾ ਦੋ ਐਮਐਲਏ ਜਿੱਤੇ, ਇੱਕ ਐਮਐਲਏ ਬਾਗੀ ਹੋ ਗਿਆ, ਇਹ ਅਲੀ ਸਾਹਿਬ, ਇਹ ਹਾਲਾਤ ਹੋ ਗਏ ਯਾਰ ਇੱਕ ਸੌ ਸਤਾਰਾਂ ਚੋਂ।
ਹਾਸ਼ੀਏ ਤੇ ਆ ਗਿਆ ਅੱਜ ਅਕਾਲੀ ਦਲ। ਅਕਾਲੀ ਦਲ ਨੇ ਬੜੇ ਵਿਚਾਰ ਤੋਂ ਬਾਅਦ ਬੜਾ ਡਰਦੇ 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 ਟਿਕਟ ਅਨਾਉਂਸ ਕੀਤੀ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਅਕਾਲੀ ਦਲ ਦੇ, ਮੈਂ ਇਸੇ ਕਰਕੇ ਕਹਿ ਰਿਹਾ, ਮੈਂ ਬਠਿੰਡੇ ਨੂੰ ਦੇਖਿਆ, ਬਠਿੰਡੇ ਦੇ ਲੋਕਾਂ ਨੂੰ ਮੈਂ ਜਾਣਦਾ ਹਾਂ, ਨਵਾਂ ਚਮਤਕਾਰ ਕਰਨਗੇ। ਮੇਰੀ ਗੱਲ ਯਾਦ ਰੱਖਿਓ, ਹਰਸਿਮਰਤ ਕੌਰ ਬਾਦਲ ਜੀ ਚੁਣਾਵ ਨਹੀਂ ਜਿੱਤਣਗੇ। ਤੇ ਜਦੋਂ ਵਿਧਾਨ ਸਭਾ ਚੋਂ ਕੰਮ ਖਤਮ ਹੋ ਗਿਆ ਬਾਦਲ ਪਰਿਵਾਰ ਦਾ, ਪਹਿਲੀ ਵਾਰੀ ਹੈ ਇਤਿਹਾਸ ਦੇ ਵਿੱਚ ਕਿ ਬਾਦਲ ਪਰਿਵਾਰ ਦਾ ਕੋਈ ਵਿਅਕਤੀ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ।
ਬੀਜੇਪੀ ਅੱਗੇ ਅੱਗੇ ਤੇ ਕਿਸਾਨ ਪਿੱਛੇ ਪਿੱਛੇ ਆ। ਪਹਿਲਾਂ ਕਿਸਾਨ ਮਿੰਨਤਾਂ ਕਰਦੇ ਰਹੇ, ਹੁਣ ਉਹ ਕਹਿੰਦੇ ਕਿ ਸਾਨੂੰ ਪਿੰਡਾਂ 'ਚ ਵਿਚਰ ਲੈਣ ਦਿਓ।
ਦੇਖੋ, ਗੱਲ ਕਿਸਾਨਾਂ ਦੀ ਨਹੀਂ ਹੈ, ਇਹ ਪੰਜਾਬ ਦੀ ਹੋਂਦ ਦੀ ਗੱਲ ਹੈ। ਕਿਸਾਨ ਸੱਚ ਬੋਲਦਾ ਹੈ। ਮੈਨੂੰ ਯਾਦ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਇਹ ਕਿਸਾਨ ਬਿੱਲਾਂ ਬਾਰੇ। ਕਿਸਾਨ ਸਾਡੇ ਨਾਲੋਂ ਜ਼ਿਆਦਾ ਹੁਸ਼ਿਆਰ ਹੈ, ਇੰਟੈਲੀਜੈਂਟ ਹੈ। ਅਸੀਂ ਲੋਕਾਂ ਨੂੰ ਜਦੋਂ ਪਤਾ ਲੱਗਿਆ, ਉਦੋਂ ਕਿਸਾਨ ਰੌਲਾ ਪਾਉਣ ਲੱਗ ਪਏ ਸੀ ਕਿ ਇਹ ਜਿਹੜੇ ਖੇਤੀ ਕਾਨੂੰਨ ਆਏ ਹੈ, ਸਾਡੇ ਨੁਕਸਾਨਦੇਹ ਹੈ, ਸਾਡੇ ਵਾਸਤੇ ਕਾਲੇ ਕਾਨੂੰਨ ਨੇ। ਉਦੋਂ ਬਾਦਲ ਪਰਿਵਾਰ ਇਹ ਕਨਵਿੰਸ ਕਰਵਾ ਰਿਹਾ ਸੀ ਕਿ ਇਹ ਕਾਨੂੰਨ ਚੰਗੇ ਨੇ। ਪੋਸਟਰ ਲਾ ਦਿੱਤੇ ਗਏ, ਭਾਸ਼ਣਾਂ 'ਚ ਦੱਸਿਆ ਗਿਆ, ਇੰਟਰਵਿਊ 'ਚ ਦੱਸਿਆ ਗਿਆ। ਸਾਨੂੰ ਵੀ ਭੰਬਲ ਭੂਸਾ ਸੀ, ਯਾਰ ਕਿਵੇਂ ਖਿਲਾਫ ਹੈ। ਫਿਰ ਹੌਲੀ ਹੌਲੀ ਜਦੋਂ ਕਿਸਾਨ ਭਰਾਵਾਂ ਨੇ ਵਿਸਤਾਰਪੂਰਵਕ ਦੱਸਿਆ ਤਾਂ ਫਿਰ ਸਮਝ ਆਈ ਕਿ ਵਾਕਈ ਇਹ ਬਹੁਤ ਕਾਲੇ ਕਾਨੂੰਨ ਨੇ, ਬੜੇ ਮਾੜੇ ਕਾਨੂੰਨ ਬਣਿਆ ਹੈ। ਚਲੋ, ਕਿਸਾਨਾਂ ਦਾ ਰੋਹ ਵੇਖ ਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਇਹ ਕਿਸਾਨ ਦੀ ਗੱਲ ਨਹੀਂ ਹੈ, ਪੰਜਾਬ ਦੀ ਹੋਂਦ ਦੀ ਗੱਲ ਹੈ। ਜੇ ਕਿਸਾਨ ਮਰ ਜਾਏਗਾ, ਇਹ ਸੋਚਣ ਵਾਲੀ ਗੱਲ ਹੈ, ਪੰਜਾਬ ਦਾ ਵਪਾਰੀ ਮਰ ਜਾਏਗਾ। ਖੇਤੀ ਪ੍ਰਧਾਨ ਸੂਬਾ ਹੈ ਇਸ ਸੂਬੇ ਚੋਂ ਪੱਥਰ ਨਹੀਂ ਨਿਕਲਦਾ, ਇਸ ਪੂ- ਸੂਬੇ ਚੋਂ ਕੋਲਾ ਵੀ ਨਹੀਂ ਨਿਕਲਦਾ, ਇਸ ਸੂਬੇ ਚੋਂ ਸੋਨਾ ਵੀ ਨਹੀਂ ਨਿਕਲਦਾ।
ਜੀ।
ਇਹਦੇ ਚ ਕੋਈ ਹੋਰ ਕੋਈ ਐਸੀ ਚੀਜ਼ ਨਹੀਂ ਜਿੰਸ ਨਿਕਲਦੀ ਜਿਹਦੇ ਨਾਲ ਸੂਬਾ ਚੱਲ ਸਕਦਾ ਹੈ। ਕਿਸਾਨ ਖੁਸ਼ਹਾਲ ਹੈ, ਐਮਐਸਪੀ ਦਾ ਪੈਸਾ ਸਾਡੇ ਜਦੋਂ ਸੂਬੇ ਚ ਆਉਂਦਾ ਹੈ, ਉਹਦੇ ਨਾਲ ਫਿਰ ਅੱਗੇ ਸਾਡੀਆਂ ਦੁਕਾਨਦਾਰੀਆਂ ਚੱਲਦੀਆਂ। ਜਿਵੇਂ ਕਰਿਆਨੇ ਦੀ ਦੁਕਾਨ, ਕਿਸਾਨ ਉੱਥੋਂ ਖਰੀਦਣ ਆਉਂਦਾ ਹੈ।
ਜੀ।
ਆੜ੍ਹਤ ਦੀ ਦੁਕਾਨ ਕਿਵੇਂ ਚੱਲਦੀ ਹੈ? ਮਾਲ ਸਿੱਟਦਾ, ਆੜ੍ਹਤ ਬਣਦੀ ਹੈ।
ਪੂਰਾ ਬਾਜ਼ਾਰ ਘੁੰਮ ਜਾਂਦਾ।
ਪੂਰਾ ਬਾਜ਼ਾਰ ਘੁੰਮਦਾ। ਕੱਪੜਾ ਵਪਾਰੀ, ਚਾਹੇ ਉਹ ਪੈਲੇਸਿਸ, ਚਾਹੇ ਉਹ ਡੀਜੇ, ਚਾਹੇ ਉਹ ਬੈਂਡ ਬਾਜੇ ਵਾਲੇ, ਰੌਣਕਾਂ ਬਾਜ਼ਾਰਾਂ 'ਚ ਤਦ ਹੀ ਆਉਂਦੀਆਂ ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਹੈ। ਤੁਸੀਂ ਦੇਖਿਆ ਹੋਣਾ, ਕਰੋਨਾ ਦੇ ਵਿੱਚ ਸਾਡੀ ਫਸਲ ਚੱਕੀ ਗਈ, ਐਮਐਸਪੀ ਤੇ ਚੱਕੀ ਗਈ, ਉਦੋਂ ਹੀ ਸੱਤਰ ਅੱਸੀ ਹਜ਼ਾਰ ਕਰੋੜ ਰੁਪਇਆ ਪੰਜਾਬ 'ਚ ਆ ਜਾਂਦਾ ਦੋਵਾਂ ਫਸਲਾਂ ਦਾ। ਉਸ ਸੱਤਰ ਅੱਸੀ ਹਜ਼ਾਰ ਕਰੋੜ ਰੁਪਏ ਦੇ ਨਾਲ ਪੰਜਾਬ ਘੁੰਮ ਜਾਂਦਾ ਹੈ। ਸੋ ਮੈਂ ਸਮਝਦਾ ਕਿ ਇਹ ਪੰਜਾਬ ਕੇਵਲ ਕਿਸਾਨ ਦੀ ਗੱਲ ਨਹੀਂ ਉਹ ਇਸ ਕਰਕੇ ਕਿਸਾਨ ਮਗਰ ਮਗਰ ਤੁਰਿਆ ਫਿਰਦਾ ਬੀਜੇਪੀ ਦੇ। ਪੰਜਾਬ ਹਿੰਦੁਸਤਾਨ ਦੇ ਨਕਸ਼ੇ ਚੋਂ ਖਤਮ ਹੋ ਜਾਏਗਾ ਅਗਰ ਤੀਜੀ ਵਾਰੀ ਦੇਸ਼ ਦੇ- ਦੇ ਵਿੱਚ ਬੀਜੇਪੀ ਆ ਗਈ। ਇਹ ਪੰਜਾਬ ਦੇ ਹੋਂਦ ਦੀ ਲੜਾਈ ਹੈ।
ਪਰ ਸਰਵੇ ਤਾਂ ਕਈ ਚੈਨਲ ਇਹ ਵੀ ਕਰੀ ਜਾਂਦੇ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਸੀਟਾਂ ਦਿੱਤੀ ਜਾਂਦੀ। ਤੁਸੀਂ ਕੀ ਸੋਚਦੇ?
ਮੈਂ ਸਮਝਦਾ ਕਿ ਬੇਹੱਦ ਮਾੜੀ ਗੱਲ ਹੈ। ਅਗਰ ਪੰਜਾਬ ਦੇ ਵਿੱਚ ਬੀਜੇਪੀ ਅਗਰ ਜਿੱਤ ਜਾਂਦੀ ਹੈ ਕੋਈ ਸੀਟ, ਤਾਂ ਫਿਰ ਇਸ ਤੋਂ ਮਾੜੀ ਗੱਲ ਪੰਜਾਬ ਦੇ ਲੋਕਾਂ ਵਾਸਤੇ ਕੋਈ ਨਹੀਂ ਹੋ ਸਕਦੀ।
ਕਾਂਗਰਸ ਦੇ ਵੀ ਪ੍ਰਧਾਨ ਰਹੇ ਆ ਆ ਬੀਜੇਪੀ ਦੇ ਵੀ ਪ੍ਰਧਾਨ Sunil Jakher ਲੜਨਗੇ Ferozpur ਤੋਂ ਚੋਣ, ਲੱਗਦਾ ਤੁਹਾਨੂੰ ਸਮੀਕਰਨ ਦੇ ਮੁਤਾਬਕ?
ਮੈਂ ਤਾਂ ਕਿਹਾ ਸੀ ਕਿ ਅਗਰ ਜਾਖੜ ਸਾਹਿਬ ਚੁਣਾਵ ਲੜਨਗੇ, ਸਤਿਕਾਰਯੋਗ ਨੇ, ਗੁੱਸੇ ਹੋ ਜਾਂਦੇ ਨੇ, ਉਮਰ ਵੀ ਵੱਡੀ ਹੋ ਗਈ ਹੈ, ਲੇਕਿਨ ਮੈਂ ਇਹ ਕਹਿਣਾ ਹਜੇ ਸੀਟ ਹੋਲਡ ਪਈ ਹੈ।
ਹਜੇ ਦਿੱਤੀ ਨਹੀਂ। ਜਾਖੜ ਸਾਹਿਬ ਅਗਰ ਚੁਣਾਵ ਲੜਨ ਤਾਂ ਰਾਜਾ ਵੜਿੰਗ ਉਹਨਾਂ ਦੇ ਨਾਲ ਚੁਣਾਵ ਲੜੇਗਾ ਪਾਰਲੀਮੈਂਟ ਦਾ।
ਪਾਰਟੀ ਦੀ ਮਿੰਨਤ ਹੋ ਜਾਊਗੀ ਵੀ ਦੇ ਦਿਓ ਸੀਟ ਰਾਜਾ ਵੜਿੰਗ।
ਉਹਨਾਂ ਨੂੰ ਪਾਰਟੀ ਦੀ ਮਿੰਨਤ ਦੀ ਲੋੜ ਨਹੀਂ, ਉਹ ਰਾਜਾ ਵੜਿੰਗ ਹੀ ਆਪਦੀ ਸੀਟ ਆਪ ਲੈ ਸਕਦਾ ਯਾਰ। ਬਠਿੰਡੇ ਤੋਂ ਵੀ ਮੈਂ ਸੀਟ ਲੈ ਸਕਦਾ ਸੀਗਾ, ਮੇਰੇ ਐਥਿਕਸ ਨੇ ਅਲਾਉ ਨਹੀਂ ਕੀਤਾ ਕਿ ਮੈਂ ਪਰਿਵਾਰ ਵਾਸਤੇ ਸੀਟ ਮੰਗਾ। ਉਹ ਤਾਂ ਫਿਰ ਕੁੰਡੀਆਂ ਦੇ ਸਿੰਗ ਫਸਾਨ ਫਸਨੇ ਨਾ। ਉਹ ਤਾਂ ਇਹ ਵੇਖਣਾ ਕਿ ਜਿਹੜੇ ਲੋਕ ਰੋਜ਼ ਰਾਜੇ ਵੜਿੰਗ ਨੂੰ ਕੋਈ ਤਾਨਾ ਮਾਰਦਾ, ਮਿਹਣਾ ਮਾਰਦਾ, ਉਹਨਾਂ ਨੂੰ ਕਵਾਂਗੇ ਆਜੋ ਬਈ।
ਹੂੰ
ਮੈਂ ਤਾਂ ਕਹਿੰਦਾ Sukhbir Badal ਜੀ ਵੀ ਲੜ ਲੈਣ।
ਹੂੰ
ਕੀ ਗੱਲ ਹੈ, ਹਜੇ ਕਿਹੜਾ ਕੋਈ ਨੋਮੀਨੇਸ਼ਨ ਭਰੀ ਹੈ?
ਹਾਂਜੀ ਬਿਲਕੁਲ।
ਤਿੰਨੇ ਪ੍ਰਧਾਨ ਲੜਦੇ ਆ।
ਮੁਕਾਬਲਾ ਕੁੰਡੀਆਂ ਦਾ ਸਹੀ, ਫਿਰ Ferozpur 'ਚ ਫਸਣਗੇ।
ਯਾਰ ਗੱਲ ਇਹ ਨਹੀਂ ਹੁੰਦੀ, ਖੇਤੀ ਸਾਡੀ ਇਹ ਖੇਤੀ ਹੈ, ਚੁਣਾਵ ਲੜਨਾ ਜ਼ਰੂਰੀ ਹੈ।
ਹਾਂ ਜੀ।
ਜੇ ਲੜਨਾ ਤਾਂ ਇਹ ਨਹੀਂ ਕੋਈ ਵੀ ਕੀ ਹੋਣਾ ਫੈਸਲਾ, ਉਹ ਤਾਂ ਸੱਚੇ ਪਾਤਸ਼ਾਹ ਨੇ ਦੱਸਣਾ ਹੈ। ਐਵੇਂ ਮੈਂ ਕਹਾਂ ਵੀ ਮੈਂ ਤਾਂ ਉਹ ਕਰ ਦੂੰਗਾ, ਪਰ ਫਿਰ ਲੜਾਂਗੇ।
ਲਾਸਟ ਸਵਾਲ, ਸੰਗਰੂਰ ਰਾਜਧਾਨੀ ਮੰਨੀ ਜਾਂਦੀ ਹੈ ਸਿਆਸਤ ਦੀ, ਉੱਥੋਂ ਸਿਆਸਤ ਬਹੁਤ ਬਦਲਦੀ ਹੈ ਤੇ ਕੀ ਸਮੀਕਰਨ ਲੱਗਦੇ ਆ, ਇਸ ਵਾਰ ਕੀ ਹੋਊਗਾ? ਪਿਛਲੀ ਵਾਰੀ ਤਾਂ ਆਪ ਦੀ ਸਰਕਾਰ ਹੁੰਦਿਆਂ ਸਿਮਰਜੀਤ ਸਿੰਘ ਮਾਨ ਬਾਜੀ ਮਾਰ ਕੇ, ਇਸ ਵਾਰ ਕੀ ਲੱਗਦਾ?
ਮੈਨੂੰ ਲੱਗਦਾ ਕਿ ਇੱਕ ਲੱਖ ਵੋਟਾਂ ਤੋਂ ਵੱਧ ਦੇ ਫਰਕ ਨਾਲ ਸੁਖਪਾਲ ਸਿੰਘ ਖਹਿਰਾ ਚੁਣਾਵ ਜਿੱਤੇਗਾ। ਜਿਹੜੀ ਰਾਜਧਾਨੀ ਉਹ ਚਿੱਤ ਕਰ ਦੇਣਗੇ, ਰਾਜਧਾਨੀ ਤੇ ਹੁਣ ਕਾਂਗਰਸ ਦਾ ਝੰਡਾ ਲਹਿਰਾਊਗਾ।
ਹੂੰ ਇਹ ਇਹ ਵੀ ਸਵਾਲ ਉੱਠ ਰਿਹਾ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਖੁੱਸ ਸਕਦੀ ਹੈ, ਕੋਈ ਡਰ ਤਾਂ ਨਹੀਂ?
ਰਾਜਾ
ਸੇਵਾ ਕਰਨ ਆਏ ਹੋ ਕਿ ਪ੍ਰਧਾਨਗੀ ਕਰਨ ਆਏ ਹੋ?
ਨਹੀਂ, ਇਹ ਸਵਾਲ ਉੱਠੇ, ਕਿਹਨੇ ਉਠਾਏ?
ਇਹ ਤਾਂ ਹੁਣ ਚੱਲ ਰਹੇ ਆ ਚਰਚਾ ਦੇ, ਮੈਂ ਬਹੁਤ ਸਾਰੇ ਜੇ ਵੇਖੇ, ਮੈਂ ਤੁਹਾਨੂੰ ਚੈਨਲਾਂ ਦੀਆਂ ਦੇ ਸਕ
ਕਿਹਨੇ ਕਿਹਨੇ ਕਿਹਨੇ? ਚੈਨਲ ਨੂੰ ਛੱਡ ਯਾਰ, ਚੈਨਲ ਤਾਂ ਤੇਰਾ ਵੀ ਚੈਨਲ ਹੈ, ਕਿਉਂਕਿ ਮੈਂ ਤਾਂ ਤੁਹਾਨੂੰ ਕਿਹਾ ਵੀ ਤੁਹਾਡੀ ਦੁਕਾਨਦਾਰੀ ਨਹੀਂ ਚੱਲੂਗੀ ਜੇ ਇਹ ਨਹੀਂ ਕਹੋਗੇ ਤਾਂ।
ਨਹੀਂ, ਮੈਂ ਅਸੀਂ ਤਾਂ ਦੁਕਾਨਦਾਰੀ ਕਰ ਰਹੇ ਹਾਂ।
ਮੈਨੂੰ ਇਹ ਦੱਸ ਵੀ ਕਿਹੜੇ ਬੰਦੇ ਨੇ ਕਿਹਾ ਰਾਹੁ ਪ੍ਰਧਾਨਗੀ ਮੇਰੀ ਕੌਣ ਖੋ ਸਕਦਾ ਹੈ? ਰਾਹੁਲ ਗਾਂਧੀ।
ਹੂੰ
ਹੋਰ ਪ੍ਰਧਾਨਗੀ ਕੌਣ ਖੋ ਸਕਦਾ? ਖੜਗੇ ਸਾਹਿਬ, ਸ਼੍ਰੀਮਤੀ ਸੋ, ਨਹੀਂ ਨਹੀਂ ਸ਼੍ਰੀਮਤੀ ਸੋਨੀਆ ਗਾਂਧੀ।
ਹੂੰ ਤੁਹਾਡੇ ਵਿਰੋਧੀ ਇਲਜ਼ਾਮ ਲਾਉਂਦੇ ਆ। ਹਾਂ ਹੂੰ
ਇਹਨਾਂ ਨੂੰ ਕੋਈ ਮਿਲਿਆ ਤੁਹਾਡੇ ਚੋਂ?
ਨਹੀਂ, ਮੈਂ ਤਾਂ ਤੁਹਾਨੂੰ ਬਹੁਤ ਕੁਝ, ਮੈਂ ਤਾਂ ਐਵੇਂ ਕਹਿ ਦਿਆਂ, ਮੈਂ ਤਾਂ ਐਵੇਂ ਕਹਿ ਦਿਆਂ।
ਨਹੀਂ, ਮੈਂ ਉਹੀ ਤਾਂ ਕਹਿ ਰਿਹਾ, ਇਹ ਥੱਲੇ ਬੈਠੇ ਜੁਗਾੜ। ਹੁਣ ਜਿਹੜਾ ਹੁਣ ਦੋਦੇ 'ਚ ਬੈਠਾ ਕੋਈ ਵਿਅਕਤੀ ਆ, ਉਹ ਲਿਖ ਦੇਗਾ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਖੁੱਸ ਸਕਦੀ ਹੈ, ਰਾਜਾ ਵੜਿੰਗ ਬਣ ਸਕਦੇ ਅਗਲੇ ਮੁੱਖ ਮੰਤਰੀ।
ਹੂੰ
ਇਹ ਤਾਂ ਯਾਰ ਦੁਕਾਨਦਾਰੀ ਹੈ। ਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਖੋਹਣੀ ਹੈ ਜਿਨ੍ਹਾਂ ਨੇ, ਉਹਨਾਂ ਨੇ ਕੋਈ ਕਿਸੇ ਨੂੰ ਮਿਲਿਆ?
ਹੂੰ
ਨਹੀਂ ਮਿਲਿਆ। ਦੂਜੀ ਗੱਲ, ਕਿਸੇ ਰਾਜਨੀਤਿਕ ਕਾਂਗਰਸ ਦੇ ਲੀਡਰ ਨੇ ਇਹ ਗੱਲ ਨਹੀਂ ਕਹੀ, ਇਹ ਪੱਤਰਕਾਰ ਹੀ ਕਹੀ ਜਾਂਦੇ ਜੀ ਖੁੱਸ ਸਕਦੀ ਹੈ ਜਾਖੜ ਦੀ ਪ੍ਰਧਾਨਗੀ, ਖੁੱਸ ਸਕਦੀ ਹੈ ਰਾਜੇ ਵੜਿੰਗ ਦੀ।
ਹੂੰ
ਸੋ ਕੀ ਹੈ ਜੀ, ਇਹ ਸੋਰਸਿਸ ਹੈ ਜੀ। ਸੋਰਸਿਸ ਕਿਹੜੇ ਹੈ? ਰਾਤ ਨੂੰ ਸੁੱਤੇ ਪਏ ਦੇ ਮਨ ਚ ਖਿਆਲ ਆਇਆ, ਸੋਰਸਿਸ ਬਣਾਤੇ। ਸੋ ਮੈਨੂੰ ਪਰ ਮੇਰੇ ਖੁੱਸ ਵੀ ਜਾਵੇ ਤਾਂ ਮੈਨੂੰ ਕੋਈ ਡਰ ਨਹੀਂ ਹੈ। ਰਾਜਾ ਵੜਿੰਗ ਦੋ ਆਲ ਇੰਡੀਆ ਦਾ ਪ੍ਰਧਾਨ ਰਹਿ ਗਿਆ ਹੁਣ ਯਾਰ, ਅਲਟੀਮੇਟਲੀ ਕੋਈ ਪੱਕਾ ਥੋੜੀ ਹੁੰਦਾ ਕੁਰਸੀ ਤੇ, ਕਿਸੇ ਨੇ ਜਾਣਾ ਵੀ ਹੁੰਦਾ, ਐਕਸ ਵੀ ਹੋਣਾ, ਐਮਐਲਏ ਐਕਸ ਹੁੰਦਾ, ਐਮਪੀ ਐਕਸ ਹੁੰਦਾ, ਪ੍ਰਧਾਨ ਐਕਸ ਹੁੰਦਾ, ਪ੍ਰਧਾਨ ਮੰਤਰੀ ਐਕਸ ਹੁੰਦਾ, ਹਰ ਬੰਦੇ ਨੇ ਐਕਸ ਵੀ ਹੋਣਾ ਕਿ ਪੱਕੇ ਬੈਠੇ ਹੀ ਰਹਿਣਾ ਕਿਸੇ ਚੀਜ਼ ਤੇ।
ਬਿਲਕੁਲ। ਹੂੰ ਹੂੰ
ਸੋ ਅਗਰ ਹੋ ਵੀ ਜਾਵਾਂਗੇ, ਦੋ ਸਾਲ ਕੱਟ ਲਏ, ਦੋ ਸਾਲ ਕੱਟ ਲਏ ਹੈ, ਹੋ ਵੀ ਜਾਵਾਂਗੇ ਤਾਂ ਵੀ ਕੋਈ ਡਰ ਨਹੀਂ। ਪਰ ਮੈਂ ਹੁੰਦਾ ਨਹੀਂ। ਮੇਰੇ ਨਾ ਉਹ ਕਹਿੰਦੇ ਉਹ ਜਿਹੜਾ
ਮੁਕੱਦਰ।
ਕਹਿੰਦੇ ਉਹ ਗ੍ਰਹਿ ਹੁੰਦੇ ਆ ਕੋਈ ਸੱਤ ਅੱਠ, ਤੇ ਉਹ ਉਹਦੇ ਚ ਪਤਾ ਨਹੀਂ ਕਿਹੜੇ ਘਰ ਦੇ ਵਿੱਚ ਉਹ ਕਹਿੰਦੇ ਬਈ ਤੇਰਾ ਤਾਂ ਜਿਹੜਾ ਸੂਰਿਆ ਹੈ ਉਹ ਬੜਾ ਤੇਜ਼ ਹੈ।
ਹੂੰ
ਸੋ ਜੇ ਪ੍ਰਧਾਨਗੀ ਖੁੱਸਣੀ ਹੁੰਦੀ ਤਾਂ ਪ੍ਰਧਾਨ ਬਣਦਾ ਹੀ ਨਹੀਂ ਸੀ, ਤੇ ਜੇ ਪ੍ਰਧਾਨਗੀ ਖੁੱਸਣੀ ਹੁੰਦੀ ਤਾਂ ਫਿਰ ਉਹ ਉਹ ਰੋਪੜ ਤੋਂ ਚੱਲ ਕੇ ਤੇ ਰਾਜਾ ਵੜਿੰਗ ਇਕੱਲਾ ਜਿੱਤਦਾ ਹੀ ਨਹੀਂ ਸੀ।
ਜੀ, ਜੀ।
ਇਹ ਕੁਦਰਤ ਕਰਦੀ ਹੈ, ਜੋ ਮੱਥੇ ਤੇ ਲਿਖਿਆ ਉਹਨੂੰ ਕੋਈ ਮੇਟ ਨਹੀਂ ਸਕਦਾ। ਸੋ ਸੱਚੇ ਪਾਤਸ਼ਾਹ ਨੇ ਪਤਾ ਨਹੀਂ ਹਜੇ ਇੱਥੇ ਕੀ ਕੀ ਲਿਖਿਆ, ਤੇ ਜੇ ਲਿਖਿਆ ਹੈ ਤਾਂ ਕੋਈ ਲਾਹ ਨਹੀਂ ਸਕਦਾ, ਤੇ ਜੇ ਲਿਖਿਆ ਹੀ ਨਹੀਂ ਤੇ ਕੋਈ ਬਣਾ ਨਹੀਂ ਸਕਦਾ।
ਸਤਾਈ ਦੇ ਵਿੱਚ ਕੁੰਡੀਆਂ ਦੇ ਸਿੰਗ ਫਸਣਗੇ, ਆਮ ਆਦਮੀ ਪਾਰਟੀ ਕਿੱਥੇ ਜਾ ਰਹੂਗੀ, ਮੁੱਖ ਮੰਤਰੀ ਪੰਜਾਬ ਦਾ ਕੌਣ ਹੋਵੇਗਾ?
ਹੁਣ ਸਤਾਈ ਦੀ ਪ੍ਰੈਡਿਕਸ਼ਨ ਕਿਵੇਂ ਕਰ ਸਕਦੇ ਹਾਂ? ਹੁਣ ਸਤਾਈ ਦੀ ਦਾ ਭੰਬਲ ਭੂਸਾ ਤੁਸੀਂ ਇਹ ਖਬਰ ਚ ਪਾਤਾ, ਸਤਾਈ ਦੇ ਤਾਂ ਬਾਰੇ ਤੁਹਾਨੂੰ ਮੈਨੂੰ ਪਤਾ ਹੀ ਨਹੀਂਗਾ।
ਜੇ ਆਮ ਹਾਂਜੀ ਓਵਰਆਲ ਜੇ ਹੁਣ ਪੰਜਾਬ ਦੀ ਦੇਖੀਏ ਤੇ
ਕੱਲ ਦੀ ਕੱਲ ਦੀ ਟਿੱਪਣੀ ਕਰਨੀ, ਅਗਲੇ ਤਿੰਨ ਸਾਲਾਂ ਦੀ ਟਿੱਪਣੀ ਕਰਨੀ, it's a very ਇਨਜੈਨੂਇਨ। ਅੱਜ ਗੱਲ ਅਗਰ ਮੈਂ ਤਿੰਨ ਸਾਲਾਂ ਦੀ ਪ੍ਰੈਡਿਕਸ਼ਨ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਉਹ ਚੰਗੀ ਗੱਲ ਨਹੀਂ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਸ ਪ੍ਰਕਾਰ ਦੇ ਹਾਲਾਤ ਨੇ ਗਵਰਨਮੈਂਟ ਦੇ, ਆਮ ਆਦਮੀ ਪਾਰਟੀ ਨੇ, ਉਹ ਬੜੇ ਨਾਜ਼ੁਕ ਹਾਲਾਤ ਨੇ। ਮੈਨੂੰ ਇਹ ਲੱਗਦਾ ਕਿ ਹੋ ਸਕਦਾ ਦੋ ਹਜ਼ਾਰ ਸਤਾਈ ਤੱਕ ਪਾਰਟੀ ਚੱਲੇ ਹੀ ਨਾ।
ਜੀ ਓਵਰਆਲ ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਖੜੀ ਕਿੱਥੇ ਆ? ਜਿਹੜੇ ਲੋਕਾਂ ਨਾਲ ਵਾਅਦੇ ਦਾਅਵੇ ਕੀਤੇ ਸੀ ਬਾਨਵੇਂ ਮਿਲ ਗਏ ਉਹਨਾਂ ਨੂੰ, ਹੁਣ ਲੋਕ ਕਿੱਥੇ ਜਾ ਸਟੈਂਡ ਕਰਦੇ ਉਹਨਾਂ?
ਸੋ ਦੇਖੋ, ਆਮ ਆਦਮੀ ਪਾਰਟੀ ਨੂੰ ਹੁਣ ਬਹੁਤੇ ਲੋਕ ਪਸੰਦ ਕਰਦੇ ਨਹੀਂ ਹੈ। ਹੁਣ ਉਹ ਜਿਹੜਾ ਰੋਜ਼ ਹੱਸੇ ਖੇਡੇ, ਗੱਲਾਂ ਬਾਤਾਂ, ਉਹਦੀ ਧੀ ਦੀ ਉਹਦੀ ਉਹਨੂੰ ਫਲਾਂ ਨੂੰ ਉਹਨੂੰ ਨਿੰਦਤਾ, ਉਹਨੂੰ ਕਰਤਾ, ਉਹਨੂੰ ਨੀਚਾ ਵਿਖਾਤਾ, ਉਹਦੇ ਬਾਰੇ ਕੁਝ ਲਿਖਤਾ, ਇਹ ਗੱਲ ਹੁਣ ਬਣੀ ਨਹੀਂ ਹੈ। ਲੋਕ ਰਿਜ਼ਲਟ ਭਾਲਦੇ ਨੇ। ਅੱਜ ਡਿਵੈਲਪਮੈਂਟ ਦੇ ਨਾਂ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਵਿੱਚ, ਲਾਅ ਐਂਡ ਆਰਡਰ ਦੇ ਨਾਂ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਅੰਦਰ ਉਸੇ ਤਰ੍ਹਾਂ ਹੀ ਉਸ ਮਾਈਨਿੰਗ ਦੇ ਹਾਲਾਤ ਨੇ। ਪੰਜਾਬ ਦੇ ਅੰਦਰ ਡਰੱਗਸ ਦੀ ਬਹੁਤ ਹੀ ਬੱਤਰ ਹਾਲਤ ਹੋ ਗਈ ਹੈ, ਲੋਕ ਸਵਾਲ ਚੁੱਕਦੇ ਨੇ। ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਚਾਹੇ ਹਜ਼ਾਰ ਰੁਪਏ ਦਾ ਵਾਅਦਾ ਸੀ, ਚਾਹੇ ਉਹ ਪੱਚੀ ਸੌ ਰੁਪਇਆ ਪੈਨਸ਼ਨ ਦਾ ਵਾਅਦਾ ਸੀ। ਆਹ ਬੈਠੇ ਆ ਲੋਕ ਮੇਰੇ ਘਰ ਦੇ ਬਾਹਰ ਜਿਹੜੇ ਕੰਮ ਕਰਾਉਣ ਵਾਸਤੇ ਮੇਰੇ ਤੋਂ। ਲੋਕ ਕਹਿੰਦੇ ਭਗਵੰਤ ਮਾਨ ਜੀ ਕਹੀ ਜਾਂਦੇ ਮੁੱਖ ਮੰਤਰੀ ਸਾਹਿਬ ਕਿ ਤੁਸੀਂ ਟੈਲੀਫੋਨ ਕਰੋ ਇਸ ਨੰਬਰ ਤੇ ਤੇ ਸਾਰੇ ਕੰਮ ਤੁਹਾਡੇ ਉੱਥੇ ਹੋ ਜਾਣਗੇ, ਘਰੇ ਆਉਣਗੇ ਲੋਕ। ਸੋ ਮੇਰੇ ਕਹਿਣ ਦਾ ਮਤਲਬ ਉਹ ਸਾਰਾ ਜਿਹੜਾ ਹੈਗਾ ਉਹ ਸਾਰਾ ਫੇਲ ਹੋ ਗਿਆ ਕੰਮ। ਹੁਣ ਤੁਸੀਂ ਦੇਖੋਗੇ ਬੁਰੀ ਤਰ੍ਹਾਂ, ਮੈਂ ਕਹਿੰਦਾ ਨਹੀਂ ਹੈ, ਫਿਰ ਮੈਂ ਕਹਿਣਾ ਕਿ ਮੈਂ ਕੋਈ, ਮੈਨੂੰ ਲੱਗਦਾ ਕਿ ਹਾਲਾਤ ਬਹੁਤ ਨਾਜ਼ੁਕ ਨੇ ਆਮ ਆਦਮੀ ਪਾਰਟੀ।
ਬਹੁਤ ਬਹੁਤ ਸ਼ੁਕਰੀਆ, ਕੀਮਤੀ ਸਮਾਂ, ਧੰਨਵਾਦ ਜੀ।
Thank you.
ਸ਼ੁਕਰ, ਬਸ ਠੀਕ ਹੈ ਜੀ, ਧੰਨਵਾਦ।
ਹੋਰ ਸੁਣਾਓ? ਕੋਸ਼ਿਸ਼ ਕਰਿਆ ਕਰੋ ਵੀ ਸਹੀ ਗੱਲ। ਮੈਂ ਕਦੇ ਮੈਂ ਕਦੇ ਕਦੇ ਵੇਖਿਆ ਤੁਹਾਨੂੰ, ਤੁਹਾਡਾ ਚੈਨਲ ਨੂੰ ਇੱਕ ਅੱਧੀ ਵਾਰੀ, ਚੰਗੇ ਬੰਦੇ ਲੱਗੇ ਮੈਨੂੰ, ਫਿਰ ਸਾਡੇ ਆਪਦੇ ਮੁਕਤਸਰ ਦੇ ਹੋ ਤੁਸੀਂ। ਪਰ ਮੈਂ ਤੁਹਾਨੂੰ ਕਹੂੰਗਾ ਜਰਨਲਿਜ਼ਮ ਅੱਜ ਕੱਲ੍ਹ ਬਹੁਤ ਝੂਠਾਂ ਦਾ ਹੋ ਗਿਆ। ਹਰ ਵਿਅਕਤੀ ਨਾ ਨਾ
ਪਰ ਸੱਚ ਇਹ ਹੈ ਕਿ ਜੇ ਜਰਨਲਿਜ਼ਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਚੈਨਲ ਬੰਦ ਕਰ ਦਿੰਦੇ ਹੋ, ਕਹਿੰਦੇ ਨਾ ਭਾਈ ਵੀ ਸਾਨੂੰ ਫਿੱਟ ਨਹੀਂ ਬੈਠਦੇ ਤੁਸੀਂ।
ਟਰਾਈ ਟੂ do that ਹੌਲੀ ਹੌਲੀ। ਨਹੀਂ, ਮੈਂ ਨਹੀਂ ਕਹਿੰਦਾ ਕਿਸੇ ਨੂੰ ਮੰਦਾ ਕਹੋ, ਉਹ ਜਦੋਂ ਤੁਸੀਂ ਸਰਕਾਰ ਨੂੰ ਬਹੁਤ ਸਾਰੀ ਗੱਲ ਕਹੋਗੇ ਕੜਵੀ, ਉਹਨੂੰ ਚੁਭੂਗੀ ਤੇ ਫਿਰ ਉਹ ਚੈਨਲ ਬੰਦ ਕਰਾਊਗਾ ਤੁਹਾਡਾ, ਜੋ ਅੱਜ ਹੋ ਰਿਹਾ ਹੈ।
ਪਰ ਮੈਨੂੰ ਐਂ ਲੱਗਦਾ ਕਿ ਮੈਨੂੰ ਤਾਂ ਸਰ ਕਿਸਾਨੀ ਅੰਦੋਲਨ ਜੋ ਚੱਲਿਆ ਉਹਦੇ ਵਿੱਚ ਹੀ ਰਗੜਤਾ ਉਹਨਾਂ ਨੇ।
ਨੋ ਨਾ ਰਾਈਟ, ਕਿਸਾਨੀ ਅੰਦੋਲਨ ਦੇ ਵਿੱਚ ਵੀ ਤੁਹਾਨੂੰ ਰਗੜੇ ਜਾਓਗੇ ਬਿਲਕੁਲ, ਪਰ ਸੱਚ ਵਿਖਾਉਣ ਦੀ ਕੋਸ਼ਿਸ਼ ਕਰੋ, ਚੰਗੇ ਸ਼ਬਦਾਂ ਵਰਤ ਲਓ ਉੱਥੇ। ਚੰਗੇ ਸ਼ਬਦਾਂ ਦਾ, ਕਿਸੇ ਨੂੰ ਲੜਨਾ ਵੀ ਹੈ, ਮਿਹਣਾ ਵੀ ਦੇਣਾ ਹੈ, ਤਾਂ ਚੰਗੇ ਸ਼ਬਦਾਂ ਦਾ ਇਸਤੇਮਾਲ ਕਰ ਲਓ। ਆਪ ਦੀ ਗੱਲ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਹੌਲੀ ਹੌਲੀ ਜਿਹੜੇ ਤੁਹਾਡੇ ਵਰਗੇ ਨੌਜਵਾਨ ਸਾਥੀ ਹੈ, ਤੁਹਾਡੇ ਵਰਗੇ ਜਿਹੜੇ ਛੋਟੇ ਛੋਟੇ ਚੈਨਲ ਦੇ ਰਾਹੀਂ ਸੱਚੀਆਂ ਜਦੋਂ ਖਬਰਾਂ ਪਹੁੰਚਾਉਣਗੇ, ਫਿਰ ਇੱਕ ਵੱਖਰੀ ਪਹਿਚਾਣ ਤੁਹਾਡੀ ਬਣ ਜਾਏਗੀ। ਬੜਾ ਔਖਾ ਹੈ ਇਸ ਯੁੱਗ ਦੇ ਵਿੱਚ ਬਿਨਾਂ ਪੈਸੇ ਤੋਂ ਮੀਡੀਆ ਚਲਾਉਣਾ, ਰਾਜਨੀਤੀ ਚਲਾਉਣਾ, ਸੱਚੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਬਹੁਤ ਸਾਰੀਆਂ ਬਹੁਤ ਸਾਰੇ ਚੈਨਲਾਂ ਨੂੰ ਐਡ ਦਿੰਦੀ ਹੈ ਸਰਕਾਰਾਂ। ਜਿਹੜੇ ਤੁਸੀਂ ਤੁਹਾਡੇ ਵਰਗੇ ਕੋਈ ਖਿਲਾਫ ਬੋਲਦੇ ਹੈ, ਫਿਰ ਉਹਨਾਂ ਨੂੰ ਕਿਹਾ ਜਾਂਦਾ, ਓਏ ਚੁੱਪ ਕਰ, ਤੇਰਾ ਚੈਨਲ ਬੰਦ ਕਰ ਦਿਆਂਗੇ। ਸੋ ਮੇਰੇ ਕਹਿਣ ਦਾ ਮਤਲਬ ਤਰੀਕੇ ਜਿਹੇ ਦੇ ਨਾਲ ਕਿਵੇਂ ਫਿੱਟ ਕਰ ਸਕਦੇ ਹੋ ਕਿ ਲੋਕਾਂ ਤੱਕ ਸੱਚ ਪਹੁੰਚ ਜੇ। ਕਹਾਣੀ ਉਹੀ, ਉਹਨੂੰ ਕਈ ਵਾਰੀ ਸਖਤ ਸ਼ਬਦ ਨਹੀਂ ਵਰਤੋਂਗੇ ਤਾਂ ਸ਼ਾਇਦ ਸਰਕਾਰ ਦਾ ਧਿਆਨ ਇੱਧਰ ਉੱਧਰ ਰਹੇ। ਸਰਕਾਰ ਬੜੀ ਜ਼ਾਲਮ ਹੈ, ਬਚ ਕੇ ਰਿਹਾ ਕਰੋ, ਪਰ ਉਹਨੂੰ ਤਰੀਕੇ ਨਾਲ ਕਿਵੇਂ ਕਰਨਾ ਹੈ, ਉਹਨੂੰ ਫਿੱਟ ਕਰੋ।
ਕੋਈ ਗੱਲ ਨਹੀਂ, ਜ਼ਰੂਰ ਜੀ, ਧਿਆਨ ਰੱਖਾਂਗੇ। ਠੀਕ ਹੈ ਜੀ, ਧੰਨਵਾਦ।